ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ vigilance ਨੇ ਦੁਬਾਰੇ ਬੁਲਾਇਆ ਔਰ arrest ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨੂੰ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ Link ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ vigilance ਨੇ ਦੁਬਾਰੇ ਬੁਲਾਇਆ ਔਰ arrest ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨੂੰ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ Link ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ vigilance ਨੇ ਦੁਬਾਰੇ ਬੁਲਾਇਆ ਔਰ arrest ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨੂੰ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ Link ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।